ਹਾਂਜੀ ਦੋਸਤੋ, ਆਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਵੱਲੋਂ ਇੱਕ ਵਿਦੇਸ਼ੀ ਔਰਤ ਦੇ ਨਾਲ ਕਿਹੋ ਜਿਹਾ ਸਲੂਕ ਕੀਤਾ ਜਾ ਰਿਹਾ। ਤੇ ਉੱਥੇ ਦੋਸਤੋ, ਇਸ ਵੀਡੀਓ ਦੇ ਪ੍ਰਤੀ ਜੋ ਲੋਕਾਂ ਦੀ ਪ੍ਰਤੀਕਿਰਿਆ ਆਈ, ਆਓ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕੀ ਕੀ ਲੋਕਾਂ ਨੇ ਲਿਖਿਆ ਹੈ। ਇੱਕ ਨੇ ਲਿਖਿਆ ਕਿ ਹਿੰਦੂ ਰਾਸ਼ਟਰ ਦੀ ਝਲਕ ਦੇਖ ਲਓ ਦੋਸਤੋ, ਉਂਝ ਤਾਂ ਇਹ ਕਹਿੰਦੇ ਆ ਅਸੀਂ ਨਾਰੀ ਦਾ ਸਨਮਾਨ ਕਰਦੇ ਆ, ਨਾਰੀ ਨੂੰ ਦੇਵੀ ਦਾ ਰੂਪ ਮੰਨਦੇ ਆ, ਇਹ ਵਿਦੇਸ਼ੀ ਔਰਤ ਨਾਲ ਜੋ ਸਲੂਕ ਕਰ ਰਹੇ ਆ, ਇਹਦੇ ਨਾਲ ਕੀ ਛਵੀ ਬਣੂ ਭਾਰਤ ਦੀ ਬਾਹਰਲੇ ਦੇਸ਼ਾਂ 'ਚ। ਤੇ ਦੂਜਾ ਵੀਰ ਲਿਖਦਾ ਹੈ ਕਿ ਜਿੱਦਾਂ ਅਣਖ ਖੂਨ 'ਚ ਹੁੰਦੀ ਆ, ਉਵੇਂ ਹੀ ਡੱਲਪੁਣਾ ਵੀ ਖੂਨ 'ਚ ਹੀ ਹੁੰਦਾ। ਅਣਖਾਂ ਵਾਲਿਆਂ ਨੂੰ ਅਣਖ ਮਿਲ ਗਈ ਵਿਰਾਸਤ 'ਚ ਤੇ ਡੱਲਿਆਂ ਨੂੰ ਡੱਲਪੁਣਾ। ਤੀਜਾ ਇੱਕ ਹਿੰਦੂ ਵੀਰ ਲਿਖਦਾ ਏ, ये सब देखकर सिर शर्म से झुक गया, क्या यही है हमारे भारत का हाल। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਸੈਕਸ਼ਨ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।